ਨਾ ਮੇਰੀ ਗੱਲ ਸੁਣ, ਹੁਣ ਤੂੰ ਐ ਬੋਲੇਂਗੀ ਹੈ? ਤੇਰੇ ਕੋਲ ਜ਼ਿਆਦਾ ਨਹੀਂ ਜ਼ਬਾਨ ਲੱਗੀ ਹੈ?
ਔਰ ਤੁਹਾਡੀ ਜ਼ੁਬਾਨ ਉਹ ਕਿੱਧਰ ਜਾਏਗੀ? ਹਰ ਵਕਤ ਤੁਸੀਂ ਮੈਨੂੰ ਪੁੱਠਾ ਸਿੱਧਾ ਬੋਲਦੇ ਰਹਿੰਦੇ ਹੋ। ਉਹ।
ਪਰ ਮੈਨੂੰ ਨਹੀਂ ਲੱਗਦਾ ਹੁਣ ਮੈਂ ਬਚਣਾ। ਚਲੋ ਅੱਗੇ ਰੱਬ ਰਾਖਾ।
ਹੁਣ ਮੈਨੂੰ ਕੁਝ ਨਾ ਕੁਝ ਤਾਂ ਕਰਨਾ ਪਊਗਾ। ਇਹ ਛੋਟਾ ਅੱਧੇ ਹਿੱਸੇ ਤੇ ਤਾਂ ਆ ਗਿਆ, ਪਰ ਅੱਧੇ ਹਿੱਸੇ ਨਾਲ ਮੈਂ ਨਹੀਂ ਸਰਦਾ। ਗੱਲ ਤਾਂ ਸਾਰੀ ਉਹ ਜ਼ਮੀਨ ਤੇ ਆ ਕੇ ਰੁਕਦੀ ਹੈ। ਤੀਹ ਸਾਲ ਮੈਂ ਇਹਨਾਂ ਨੂੰ ਇਸ ਲਈ ਛੱਤ ਥੱਲੇ ਰੱਖਿਆ ਸੀ ਕਿ ਉਹ ਜ਼ਮੀਨ ਮੇਰੇ ਵੱਸ ਆ ਜੇ, ਪਰ
ਨਾ ਡੈਡੀ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਚਾਚੀ ਹੈਗੀ ਬਹੁਤ ਚਲਾਕ ਆ।
ਉਹ ਭਾਈ,
ਕੋਈ ਨਹੀਂ, ਉਹ ਆਪਦੀ ਧੀ ਦਾ ਜ਼ਮੀਨ ਦਾ ਅੱਧਾ ਹਿੱਸਾ ਤਾਰੀ ਨੂੰ ਆਉਣ ਦਿੰਦੀ। ਉਹ ਤਾਂ ਸਾਰੀ ਦੀ ਸਾਰੀ ਜ਼ਮੀਨ ਆਪਦੀ ਧੀ ਦੇ ਨਾਮ ਕਰਵਾਊਗੀ। ਨਾ ਕਰਵਾਈ ਤਾਂ ਮੇਰਾ ਨਾਮ ਹਟਾ ਦਿਓ।
ਉਹ ਐਂ ਕਿਵੇਂ ਕਰਾ ਲੂ ਭਾਈ ਤਾਰੀ ਦੇ ਨਾਲ ਆਪਦਾ ਹਿੱਸਾ? ਮੇਰੇ ਭਾਈ ਤੇ ਤਾਂ ਦੇਖ ਮੈਨੂੰ ਪੂਰਾ ਭਰੋਸਾ ਹੈ ਵੀ ਉਹਨੂੰ ਤਾਂ ਮੈਂ ਜਦੋਂ ਮਰਜ਼ੀ ਆਪਦੇ ਮਗਰ ਲਾ ਦਿਆਂ। ਗੱਲ ਤਾਂ ਸਾਰੀ ਉਸ ਤੀਵੀਂ ਤੇ ਆ ਕੇ ਰੁਕਦੀ ਹੈ।
ਤੇ ਫਿਰ ਉਹੀ ਤਾਂ ਮੈਂ ਕਹਿੰਨੀ ਆ ਡੈਡੀ ਜੀ ਵੀ ਤੁਸੀਂ ਚਾਚੀ ਦਾ ਕੀ ਕਰੋਗੇ?
ਕਰਨਾ ਕੀ ਹੈ, ਜ਼ਮੀਨ ਨਹੀਂ ਮੈਂ ਹੱਥੋਂ ਜਾਣ ਦਿੰਦਾ, ਇਸ ਲਈ ਚਾਹੇ ਮੈਨੂੰ ਮਰਨਾ ਪੈ ਜੇ ਜਾਂ ਕਿਸੇ ਨੂੰ ਮਾਰਨਾ ਪੈ ਜੇ।
ਅੱਛਾ ਡੈਡੀ ਜੀ।
ਓਏ ਹਾਂ ਪੁੱਤ, ਘਿਓ ਜੇ ਸਿੱਧੀ ਉਂਗਲੀ ਨਾਲ ਨਾ ਨਿਕਲੇ, ਉਂਗਲੀ ਟੇਢੀ ਕਰਨੀ ਪੈ ਜਾਂਦੀ ਹੈ। ਤੇ ਨਾਲੇ ਫਿਰ ਇਹ ਤਾਂ ਕਰੋੜਾਂ ਦੀ ਜ਼ਮੀਨ ਦਾ ਮਸਲਾ ਹੈ। ਕਰੋੜਾਂ ਦੀ ਜ਼ਮੀਨ ਮੈਂ ਆਪਦੇ ਹੱਥੋਂ ਕਿਵੇਂ ਜਾਣ ਦਿੰਦਾ? ਮੈਂ ਨਹੀਂ ਬੇਗਾਨਿਆਂ ਦੇ ਹੱਥ ਜ਼ਮੀਨ ਜਾਣ ਦਿੰਦਾ।
ਦੇਖੋ ਡੈਡੀ ਜੀ, ਤੁਸੀਂ ਜੋ ਵੀ ਕਰਨਾ ਨਾ ਛੇਤੀ ਤੋਂ ਛੇਤੀ ਕਰੋ। ਮੈਨੂੰ ਐਂ ਆ ਵੀ ਜੇ ਤਾਰੀ ਨੂੰ ਕਿਤੇ ਪਤਾ ਲੱਗ ਗਿਆ ਨਾ ਵੀ ਚਾਚੇ ਚਾਚੀ ਦੀ ਜ਼ਮੀਨ ਭਾਲਦੇ ਆ ਆਪਾਂ ਉਹਦੇ ਲਈ, ਤਾਰੀ ਨੇ ਨਹੀਂ ਮੰਨਣਾ। ਉਹ ਕਦੇ ਨਹੀਂ ਹਾਂ ਕਰਨ ਲੱਗਾ ਚਾਚੇ ਚਾਚੀ ਦੀ ਜ਼ਮੀਨ ਲੈਣ ਨੂੰ।
ਉਹ ਪੁੱਤ, ਆਪਣਾ ਤਾਰੀ ਐਡਾ ਕਮਲਾ ਨਹੀਂ ਵੀ ਉਹ ਜ਼ਮੀਨ ਨੂੰ ਲੱਤ ਮਾਰੂਗਾ।
ਓਹੋ ਡੈਡੀ ਜੀ, ਕਾਹਨੂੰ ਕਮਲੇ ਦੀਆਂ ਗੱਲਾਂ ਕਰਦੇ ਹੋ? ਕਮਲਾ ਨਹੀਂ, ਉਹ ਤਾਂ ਮਹਾ ਕਮਲਾ ਹੈ। ਚਾਚੇ ਚਾਚੀ ਦੇ ਮੋਹ 'ਚ ਤਾਂ ਉਹ ਐਂ ਭਿੱਜਿਆ ਰਹਿੰਦਾ। ਨਾਲੇ ਤੁਹਾਨੂੰ ਕੀ ਲੱਗਦਾ ਵੀ ਉਹ ਆਪਦੀ ਭੈਣ ਦੀ ਜ਼ਮੀਨ ਦਾ ਅੱਧ ਲੈ ਲੂਗਾ?
ਉਹ ਓਏ ਪੁੱਤ, ਤੂੰ ਇਹ ਮੇਰੇ ਤੇ ਛੱਡ ਦੇ, ਆਪਾਂ ਜਾਲ ਇਹੋ ਜਿਹਾ ਵਿਛਾਵਾਂਗੇ ਵੀ ਪੰਛੀ ਜਾਲ ਦੇ ਵਿੱਚ ਆਪਦੇ ਆਪ ਆ ਕੇ ਫਸੂਗਾ।
ਕਦੇ ਵੀ ਨਹੀਂ।
ਫਿਰ ਉਹ ਆਪਾਂ ਦੇਖਣਾ ਹੈ ਵੀ ਆਪਾਂ ਪੰਛੀ ਨੂੰ ਅਸਮਾਨ 'ਚ ਉਡਾਉਣਾ ਹੈ ਕਿ ਉਹਨੂੰ ਪਿੰਜਰੇ 'ਚ ਕੈਦ ਹੀ ਰੱਖਣਾ ਹੈ।
ਡੈਡੀ, ਗੱਲਾਂ ਤਾਂ ਤੁਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ, ਮੈਨੂੰ ਨਹੀਂ ਲੱਗਦਾ ਤੁਹਾਡੇ ਤੋਂ ਕੁਝ ਹੋਣਾ। ਉਹ ਤਾਂ ਜ਼ਮੀਨ ਦਾ ਖੁੱਡ ਵੀ ਨਹੀਂ ਲੈਂਦਾ ਚਾਚੇ ਚਾਚੀ ਕੋਲੋਂ।
ਉਹ ਪੁੱਤ, ਤੂੰ ਐਵੇਂ ਫਿਕਰ ਨਾ ਕਰਿਆ ਕਰ, ਬਸ ਮੇਰਾ ਇੱਕ ਕੰਮ ਕਰ ਦੇ ਵੀ ਤੇਰੇ ਚਾਚਾ ਚਾਚੀ 'ਚ ਨਿਗਾਹ ਰੱਖਿਆ ਕਰ ਵੀ ਉਹ ਕੀ ਕਰਦੇ ਆ ਕੀ ਨਹੀਂ ਕਰਦੇ।
ਚਾਚਾ ਚਾਚੀ ਦੀ ਫਿਕਰ ਨਾ ਕਰੋ ਡੈਡੀ ਜੀ ਤੁਸੀਂ, ਉਹਨਾਂ ਤੇ ਤਾਂ ਮੈਂ ਪੂਰੀ ਪੂਰੀ ਨਿਗਾਹ ਰੱਖਦੀ ਆ ਤੇ ਰੱਖਦੀ ਵੀ ਰਹੂੰਗੀ। ਤੇ ਰਹੀ ਗੱਲ ਜਸ਼ਨ ਦੀ, ਉਹਨੂੰ ਵੀ ਬਸ ਹੁਣ ਚੋਗਾ ਨਾ ਪਾਇਆ ਲਓ, ਫਿਰ ਜਾਲ ਵੀ ਆਪਣਾ ਤੇ ਪੰਛੀ ਵੀ ਆਪਣਾ।
ਬਸ ਪੁੱਤ, ਤੂੰ ਆਹ ਦੋ ਗੱਲਾਂ ਤੇ ਗੌਰ ਰੱਖੀ ਵੀ ਕਿਸੇ ਨਾ ਕਿਸੇ ਤਰ੍ਹਾਂ ਨਾ ਜਸ਼ਨ ਦੇ ਕੰਨਾਂ 'ਚ ਆਹ ਗੱਲ ਪਾ ਦੇ ਜ਼ਮੀਨ ਵਾਲੀ, ਫੇਰ ਦੇਖੀ ਜ਼ਮੀਨ ਤਾਂ ਆਪਦੇ ਅਵਤਾਰੀ ਦੇ ਨਾਲ ਬਾਊ ਹੋਆ ਕੇ।
ਹਾਂਜੀ ਡੈਡੀ ਜੀ, ਇਹ ਸਹੀ ਆ। ਚਲੋ ਡੈਡੀ ਜੀ, ਮੈਂ ਜਾਣੀ ਆ ਫਿਰ, ਐਵੇਂ ਜੇ ਕਿਸੇ ਘਰ ਦੇ ਜੀ ਨੇ ਦੇਖ ਲੈਣਾ ਫੇਰ ਆਪਾਂ ਨੂੰ ਬੋਲਣਗੇ। ਮੈਨੂੰ ਤਾਂ ਖਾਸ ਕਰਕੇ ਜ਼ਿਆਦਾ ਬੋਲਦੇ ਨੇ ਵੀ ਪਿਓ ਤਾਂ ਚੌਵੀ ਘੰਟੇ ਸਰਾਣੇ ਖੜੀ ਰਹਿੰਦੀ ਐ।
ਉਹ ਤੂੰ ਬਸ ਪੁੱਤ ਫਿਕਰ ਨਾ ਕਰ, ਮੈਂ ਹੁਣ ਚੱਲਦਾ, ਠੀਕ ਹੈ? ਜਿਹੜਾ ਤੈਨੂੰ ਕੰਮ ਕਿਹਾ ਨਾ, ਬਸ ਤੂੰ ਉਹਦੇ ਤੇ ਲੱਗ ਜਾ, ਠੀਕ ਹੈ ਪੁੱਤ?
ਕੋਈ ਨਹੀਂ, ਮੈਂ ਤੁਹਾਨੂੰ ਸਾਰੀ ਖਬਰ ਦਿੰਦੀ ਰਹੂੰਗੀ।
ਠੀਕ ਹੈ ਪੁੱਤ।
ਹਾਏ ਚੱਲ ਮਨਪ੍ਰੀਤ ਕੁਰੇ, ਤੂੰ ਵੀ ਲੱਗ ਜਾ ਹੁਣ ਆਪਦੇ ਕੰਮ ਤੇ। ਪਾ ਦੇ ਮਿੱਠਾ ਚੋਗਾ ਪੰਛੀ ਨੂੰ, ਪੰਛੀ ਤਾਂ ਉਹ ਭੱਜਿਆ।
ਲੈ ਜੱਸ ਨੂੰ ਤਾਂ ਫੋਨ ਕਰਤਾ, ਹੁਣ ਮੈਂ ਗੱਲ ਤਾਰੀ ਨਾਲ ਵੀ ਕਰ ਹੀ ਲਵਾਂ, ਫਿਰ ਤਾਰੀ ਐਂ ਆਖੂਗਾ ਵੀ ਮੈਨੂੰ ਪੁੱਛਦੀ ਉਹ ਨਹੀਂ ਹੈਗੀ।
ਕੀ ਤਾਰੀ ਤਾਰੀ ਕਰੀ ਜਾਂਦੀ ਆ ਚਾਚੀ? ਮੈਨੂੰ ਲੱਗਦਾ ਮੈਨੂੰ ਯਾਦ ਕਰਦੀ ਦੀ ਹੈ। ਹਾਂ,
ਬੇ ਬੇ ਕੰਜਰਾ, ਜਦੋਂ ਮੈਂ ਕੋਈ ਗੱਲ ਕਰਦੀ ਆ ਨਾ, ਤੂੰ ਮੇਰੇ ਸਰਾਣੇ ਖੜਿਆ ਰਿਹਾ ਕਰ।
ਉਹ ਤੇਰੇ ਸਰਾਣੇ ਕਾਹਨੂੰ ਖੜਿਆ ਰਿਹਾ ਕਰ ਚਾਚੀ? ਮੈਂ ਤਾਂ ਬਾਪੂ ਦੇ ਕਮਰੇ 'ਚ ਜਾਂਦਾ ਸੀ, ਉਹਨੇ ਮੈਨੂੰ ਬਾਜ ਮਾਰੀ, ਕਹਿੰਦਾ ਛੇਤੀ ਆ, ਕੋਈ ਗੱਲ ਕਰਨੀ ਹੈ ਤੇਰੇ ਨਾਲ। ਤੈਨੂੰ ਪਤਾ ਕੀ ਗੱਲ ਕਰੂਗਾ?
ਭਾਈ ਪੱਕਾ ਪਤਾ ਤਾਂ ਮੈਨੂੰ ਹੈ ਨਹੀਂ, ਪਰ ਤੇਰਾ ਚਾਚਾ ਦੱਸਦਾ ਸੀ ਵੀ ਤੇਰਾ ਬਾਪੂ ਕਹਿੰਦਾ ਜ਼ਮੀਨ ਤਾਰੀ ਦੇ ਨਾਂ ਲਵਾ ਦਈਏ।
ਹੂੰ ਆਹੀ ਸਾਰਾ ਦਿਨ ਪੁੱਠੀਆਂ ਗੱਲਾਂ ਕਾਹਤੋਂ ਨਾ? ਇੰਨੀ ਛੇਤੀ ਬਾਪੂ ਦੀ ਬੇਲ ਨੇ ਚਵਾਈ ਹੈ ਵੀ ਜ਼ਮੀਨ ਮੇਰੇ ਨਾਲ ਲਵਾਉਣ ਨੂੰ।
ਬੇ ਪੁੱਤ, ਤੈਨੂੰ ਪਤਾ ਤਾਂ ਹੈ ਕੀ ਕੁਛ ਤਾਂ ਆਪਣੇ ਘਰੇ ਹੋ ਕੇ ਹਟਿਆ, ਤਾਂ ਹੀ ਕਹਿੰਦੇ ਨੇ ਵੀ ਆਪਦੀ ਜ਼ਿੰਮੇਵਾਰੀ ਤੋਂ ਮੁਕਤ ਹੋਈਏ, ਤਾਰੀ ਨੂੰ ਸਮਾਈਏ।
ਹਾਂ, ਵੀ ਉਹ ਦਸ ਲੱਖ ਤਾਂ ਗਿਆ, ਹੁਣ ਜ਼ਮੀਨ ਹੈ, ਜ਼ਮੀਨ ਤਾਰੀ ਦੇ ਨਾਲ ਲਵਾ ਦਈਏ ਵੀ ਹਾਂ ਮੁੜ ਕੇ ਕਿਤੇ ਅਸੀਂ ਜ਼ਮੀਨ ਵੀ ਧਰਦੀ ਕਿਸੇ ਪਾਸੇ ਹਨਾ, ਤਾਂ ਡਰਦੇ ਹੋਣੇ।
ਪੁੱਤ ਇੰਨੀਆਂ ਜਿਹੀਆਂ ਸੋਚਾਂ ਨਹੀਂ ਲਿਆ ਕਰਦੇ ਦਿਮਾਗ 'ਚ। ਚਲੋ ਤਾਂ ਸਮਾਉਣੀ ਓ ਆ ਜ਼ਮੀਨ ਤਾਂ ਤੇਰੇ ਨਾਲ ਕਰਨੀ ਓ ਆ ਅੱਜ ਤੱਕ।
ਹੁਣ ਕੁਛ ਮਰਜ਼ੀ ਕਰ ਲੈਣ, ਉਹ ਪੈਸੇ ਨਹੀਂ ਆਉਂਦੇ, ਉਹ ਤਾਂ ਗਏ, ਉਹ ਭੁੱਲ ਜਾਣ ਹੁਣ ਇਹ।
ਚੱਲ ਕੋਈ ਨਾ, ਤੂੰ ਕਿਉਂ ਨਾ ਪੈਸਿਆਂ ਦੀ ਟੈਨਸ਼ਨ ਲੈਣਾ ਜਦ ਅਸੀਂ ਬੈਠੇ ਆ ਮੂਹਰੇ।
ਚਲ ਜ਼ਮੀਨ ਬਾਪੂ ਤਾਂ ਨਾ ਲਵਾਊਗਾ।
ਹਾਂ
ਉਹ ਦੱਸ ਚਾਚੀ, ਤੇਰੇ ਵਾਲੇ ਕਿੱਲਿਆਂ ਚੋਂ ਕਿੰਨੇ ਕਿੱਲੇ ਦੇਂਗੀ ਮੈਨੂੰ?
ਓਏ ਮੁੰਡਿਆ, ਉਹ ਗੱਲ ਹੁਣ ਇਧਰ ਇੱਥੇ ਗੱਲਾਂ ਮਾਰੀਆਂ ਨੇ,
ਉਹਦਾ ਦੌਰਾ ਪੈਣ ਵਾਲਾ ਹੋ ਰਿਹਾ ਦੇਖੀ।
ਜੇ ਸੁਣ ਲੈ।
ਹਾਂ।
ਇੱਧਰ ਆ, ਗੱਲ ਸੁਣ।
ਲੈ ਮੈਨੂੰ ਤਾਂ ਫਿਕਰ ਹੋਈ ਜਾਂਦਾ ਕਿਤੇ ਜ਼ਮੀਨ ਦੇ ਲਾਲਚ ਚ ਆ ਕੇ ਤਾਰੀ ਵੀ ਮੇਰੀ ਧੀ ਦਾ ਮੋਹ ਨਾ ਘਟਾ ਦੇ। ਨਾ ਨਾ, ਐ ਨਹੀਂ ਹੋ ਸਕਦਾ, ਕਿਉਂਕਿ ਤਾਰੀ ਨੂੰ ਵੀ ਤਾਂ ਪਰਵਰਿਸ਼ ਮੈਂ ਹੀ ਦਿੱਤੀ ਹੈ ਨਾ। ਇਹਨਾਂ ਦਾ ਭੈਣ ਭਾਈਆਂ ਦਾ ਪਿਆਰ ਵੀ ਬਹੁਤ ਹੈ ਦੋਹਾਂ ਦਾ। ਮੈਂ ਵੀ ਕੀ ਸੋਚਣ ਲੱਗ ਜਾਂਦੀ ਹਾਂ।
ਮੰਮੀ ਜੀ, ਤੁਸੀਂ ਅੰਦਰ ਆ ਕੇ ਪੈ ਗਏ, ਮੈਂ ਦੇਖੀ ਜਾਨੀ ਹਾਂ, ਦਵਾਈ ਲੈਣ ਦਾ ਟਾਈਮ ਹੋ ਗਿਆ ਸੀ ਤੁਹਾਡਾ।
ਪੁੱਤ, ਮੈਂ ਨਹੀਂ ਦਵਾਈ ਖਾਣੀ, ਮੇਰਾ ਤਾਂ ਦਵਾਈ ਖਾ ਖਾ ਨਾ ਮਨ ਅੱਕਿਆ ਪਿਆ, ਮੂੰਹ ਕੌੜਾ ਕੌੜਾ ਹੋਇਆ ਪਿਆ।
ਮੰਮੀ ਜੀ, ਜੇ ਤੁਸੀਂ ਦਵਾਈ ਨਹੀਂ ਲਓਗੇ ਤਾਂ ਠੀਕ ਕਿਵੇਂ ਹੋਵੋਗੇ?
ਕੋਈ ਨਹੀਂ ਪੁੱਤ, ਜੇ ਕਰਮਾਂ 'ਚ ਹੋਇਆ ਤਾਂ ਹੋ ਜਾਊਗੀ ਠੀਕ, ਨਹੀਂ ਮਰ ਵੀ ਗਈ ਕੋਈ ਗੱਲ ਨਹੀਂ।
ਲੈ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਹਾਂ
ਦਵਾਈ ਖਾਓਗੇ ਫੇਰ ਹੀ ਠੀਕ ਹੋਵੋਗੇ। ਨਾਲ ਡਾਕਟਰ ਨੇ ਕਿਹਾ ਤਾਂ ਹੈਗਾ ਸੀ, ਕਿਹੜੀ ਬਿਮਾਰੀ ਹੈ ਜਿਹਦਾ ਇਲਾਜ ਨਹੀਂ ਹੈਗਾ? ਉਹੀ ਤੁਸੀਂ ਤਾਂ ਅੱਗੇ ਦੀ ਅੱਗੇ ਬਹੁਤ ਗੱਲਾਂ ਵਧਾ ਲੈਂਦੇ ਹੋ ਮਰਨ ਤੱਕ।
ਪੁੱਤ, ਜੇ ਮੇਰੇ ਕਰਮਾਂ 'ਚ ਇਲਾਜ ਹੋਇਆ, ਜਿਉਣਾ ਹੋਇਆ ਤਾਂ ਮੈਨੂੰ ਆਰਾਮ ਆ ਜਾਊਗਾ, ਨਹੀਂ ਕੋਈ ਗੱਲ ਨਹੀਂ। ਮੈਂ ਆਪਣੇ ਪੁੱਤ ਵਿਆਹ ਲਏ, ਆਪਣੀ ਆਪਣੀ ਕਬੀਲਦਾਰੀ ਦੇਖਣ, ਪਰ ਮੇਰਾ ਮੰਜੇ ਤੇ ਪੈ ਪੈ ਢੂਹਾ ਦੁਖੀ ਜਾਂਦਾ, ਦਵਾਈਆਂ ਖਾ ਖਾ ਮੇਰਾ ਮਨ ਅੱਕਿਆ ਪਿਆ।
ਓਹੋ ਮੰਮੀ, ਕਿਉਂ ਤੁਸੀਂ ਹਲੇ ਕਬੀਲਦਾਰੀ ਦੇਖਣੀ, ਇਹ ਕਰਨ ਉਹ ਕਰਨ, ਇਹੋ ਜਿਹੀਆਂ ਗੱਲਾਂ ਫਾਲਤੂ ਕਿਉਂ ਕਰੀ ਜਾਂਦੇ ਹੋ? ਹਲੇ ਤਾਂ ਤੁਸੀਂ ਬਹੁਤ ਕੁਝ ਦੇਖਣਾ ਦੁਨੀਆ ਤੇ, ਹਲੇ ਤੁਹਾਡੀ ਉਮਰ ਵੀ ਕੀ ਹੈ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਦਵਾਈ ਲੈ ਲਓ ਚੁੱਪ ਕਰਕੇ।
ਹੋਰ ਹੋਰ ਪੁੱਤ, ਹੋਰ ਕੀ ਕਰਾਂ? ਤੁਹਾਨੂੰ ਤਾਂ ਇਹ ਆ ਸਾਡੀ ਮਾਂ ਮੰਜੇ ਤੇ ਬੈਠੀ ਰਵੇ, ਸਾਡੇ ਵਿੱਚ ਰਵੇ, ਪਰ ਮੈਨੂੰ ਨਹੀਂ ਲੱਗਦਾ ਹੁਣ ਮੈਂ ਬਚਣਾ। ਚਲੋ ਅੱਗੇ ਰੱਬ ਰਾਖਾ।
ਮੰਮੀ, ਕਿਉਂ ਤੁਸੀਂ ਐਂ ਕਹੀ ਜਾਂਦੇ ਹੋ? ਹਲੇ ਤਾਂ ਤੁਸੀਂ ਆਪਦੇ ਪੋਤੇ ਪੋਤੀਆਂ ਦੇ ਹੀ ਵਿਆਹ ਦੇਖੋਗੇ, ਐਡੀ ਉਮਰ ਹੋਊਗੀ ਤੁਹਾਡੀ। ਪਤਾ ਨਹੀਂ ਕਿਉਂ ਹੋਰ ਹੀ ਗੱਲਾਂ ਕਰਨ ਲੱਗ ਜਾਂਦੇ ਹੋ ਤੁਸੀਂ ਤਾਂ। ਨਾਲੇ ਬਹੁਤ ਬਿਮਾਰੀਆਂ ਦਾ ਇਲਾਜ ਹੋ ਜਾਂਦੇ ਆ, ਤੁਹਾਡੀ ਦਾ ਵੀ ਹੋ ਜਾਊਗਾ, ਟੈਨਸ਼ਨ ਨਾ ਕਰੋ।
ਜਸ਼ਨ ਪੁੱਤ, ਆ ਮੈਂ ਇਹ ਕਹਿੰਦੀ ਸੀ ਬਈ ਤੂੰ ਵੀ ਜਾਣਾ ਜੱਸ ਨਾਲ ਆਪਣੇ ਉੱਥੇ ਪੇਕਿਆਂ ਨੂੰ?
ਪੇਕਿਆਂ ਨੂੰ?
ਆਹ, ਜੱਸ ਨੇ ਦੱਸਿਆ ਨੀ ਤੈਨੂੰ?
ਨਹੀਂ ਮੰਮੀ, ਕੀ ਗੱਲ ਹੋ ਗਈ, ਕਿੱਥੇ ਜਾਣਾ?
ਪੁੱਤ, ਤੇਰੀ ਮੰਮੀ ਦਾ ਫੋਨ ਆਇਆ ਸੀ ਜੱਸ ਨੂੰ, ਕਹਿੰਦੀ ਦੋ ਤਿੰਨ ਦਿਨ ਮੇਰੇ ਲਵੇ ਲਾ ਕੇ ਜਾਓ। ਮੈਂ ਤਾਂ ਕਿਹਾ ਤੈਨੂੰ ਪਤਾ ਹੋਣਾ ਵੀ ਕੋਈ ਕੰਮ ਹੈ।
ਨਹੀਂ ਮੰਮੀ, ਮੈਨੂੰ ਤਾਂ ਨਹੀਂ ਦੱਸਿਆ ਜੱਸ ਨੇ।
ਚੱਲ ਕੋਈ ਨਹੀਂ, ਟੈਨਸ਼ਨ ਵਿੱਚ ਮੇਰੀ ਚ ਇੱਧਰ ਉੱਧਰ ਘੁੰਮਦਾ ਰਹਿੰਦਾ, ਤੈਨੂੰ ਦੱਸ ਦਊਗਾ। ਤੁਸੀਂ ਕੋਈ ਨਹੀਂ ਦੋ ਚਾਰ ਦਿਨ ਲਾ ਆਇਓ। ਆ ਮੈਨੂੰ ਤਾਂ ਐਂ ਸੀ ਵੀ ਤੈਨੂੰ ਪਤਾ ਹੈ। ਇੱਕ ਗੱਲ ਪੁੱਛਾਂ, ਕਿਤੇ ਤੇਰੇ ਮਾਂ ਪਿਓ ਹੋਰ ਜ਼ਮੀਨ ਤਾਂ ਨਹੀਂ ਖਰੀਦਣ ਲੱਗੇ ਜਾਂ ਕੋਈ ਹੋਰ ਜ਼ਮੀਨ ਦਾ ਅਮ, ਕੰਮਕਾਰ ਹੋਊਗਾ, ਕੋਈ ਪ੍ਰੋਜੈਕਟ ਪ੍ਰੋਜੈਕਟ ਨਾ ਤਾਰੀ ਨੇ ਲਾਉਣਾ ਹੋਵੇ?
ਹਾਂਜੀ। ਨਹੀਂ ਮੰਮੀ, ਮੈਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ, ਨਾ ਮੈਨੂੰ ਮੰਮੀ ਦਾ ਫੋਨ ਆਇਆ।
ਹਾਂ ਅੱਛਾ, ਚੱਲ ਕੋਈ ਨਹੀਂ, ਉਹਨਾਂ ਦੀ ਮਾਂ ਪੁੱਤਾਂ ਦੀ ਗੱਲ ਹੈ, ਤੈਨੂੰ ਦੱਸ ਦਊਂਗੀ।
ਚਲੋ ਕੋਈ ਨਹੀਂ, ਜੱਸ ਨੂੰ ਨਾ ਟਾਈਮ ਨਹੀਂ ਲੱਗਿਆ, ਜਦੋਂ ਫ੍ਰੀ ਹੋਣਗੇ ਤਾਂ ਗੱਲ ਕਰਨਗੇ ਹੀ।
ਬਸ ਪੁੱਤ, ਮੇਰੀ ਟੈਨਸ਼ਨ 'ਚ ਹੀ ਮੇਰਾ ਪੁੱਤ ਫਿਰਦਾ ਰਹਿੰਦਾ, ਉਹਨੂੰ ਮੈਨੂੰ ਲੱਗਦਾ ਰਾਤ ਨੂੰ ਵੀ ਸੌਂਦਾ ਨਹੀਂ ਮੇਰੀ ਟੈਨਸ਼ਨ 'ਚ ਹੀ।
ਮੰਮੀ, ਤੁਸੀਂ ਨਾ ਥੋੜਾ ਖੁਸ਼ ਰਿਹਾ ਕਰੋ, ਤੁਹਾਨੂੰ ਦੇਖ ਕੇ ਤਾਂ ਖੁਸ਼ ਰਹਿੰਦੇ ਹਾਂ ਅਸੀਂ ਸਾਰੇ।
ਉਹ ਤਾਂ ਪੁੱਤ ਠੀਕ ਹੈ, ਜਦੋਂ ਅੰਦਰੋਂ ਅੰਦਰੀ ਬੰਦੇ ਨੂੰ ਝੋਰਾ ਖਾ ਜਾਵੇ ਨਾ ਵੀ ਮੈਨੂੰ ਐਡੀ ਵੱਡੀ ਬਿਮਾਰੀ ਲੱਗੀ ਆ, ਫਿਰ ਕਿੱਥੋਂ ਖੁਸ਼ ਰਿਹਾ ਜਾਂਦਾ। ਬਾਕੀ ਮੈਂ ਆਪਣੀਆਂ ਨੂੰਹਾਂ ਦੇ ਮੂੰਹਾਂ ਵੱਲ ਦੇਖ ਦੇਖ ਜ਼ਿੰਦਗੀ ਦੇ ਦਿਨ ਕੱਟੀ ਜਾਂਦੀ ਹਾਂ ਵੀ ਚਲੋ ਦੋਹਾਂ ਨੂੰ ਢਿੱਡੋਂ ਭਾਗ ਲੱਗ ਜਾਵੇ, ਮੈਂ ਵੀ ਜਾਂਦੀ ਵਾਰ ਦਾ ਆਪਣੇ ਪੋਤੇ ਪੋਤੀਆਂ ਦਾ ਮੂੰਹ ਦੇਖ ਜਾਵਾਂ।
ਓਹੋ ਮੰਮੀ, ਤੁਸੀਂ ਛੱਡੋ ਇਹ ਸਾਰੀਆਂ ਗੱਲਾਂ ਨੂੰ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਦਵਾਈ ਲੈ ਕੇ ਆਉਣੀ ਆ।
ਚੱਲ ਲੈ ਆ ਦਵਾਈ, ਜੇ ਤੂੰ ਜ਼ਿਆਦਾ ਕਹਿੰਦੀ ਐ।
ਇਹਨੂੰ ਤਾਂ ਕੁਛ ਵੀ ਨਹੀਂ ਪਤਾ ਲੱਗਦਾ, ਜੱਸ ਨੇ ਹਜੇ ਦੱਸਿਆ ਨਹੀਂ। ਚੱਲ ਕੋਈ ਗੱਲ ਨਹੀਂ, ਚਲੋ ਲੱਗਦਾ ਸਾਡਾ ਤਾਂ ਮੋਟਾ ਹੱਥ ਪੈਣ ਵਾਲਾ ਹੁਣ। ਬਸ ਜੱਸ ਚੰਗੀ ਤਰ੍ਹਾਂ ਆਪਣੀ ਸੱਸ ਨੂੰ ਗੱਲਾਂ ਵਿੱਚ ਲੈ ਲਵੇ, ਫੇਰ ਤਾਂ ਸਾਡੀਆਂ ਦਸੇ ਹੀ ਉਂਗਲਾਂ ਘਿਓ 'ਚ ਹੀ ਆ, ਘਿਓ 'ਚ।
ਆ ਬੌਲੇ ਟੋਲੇ ਨੂੰ ਨਾ ਕਦੇ ਸਮਝ ਨਹੀਂ ਆਉਣੀ। ਲੈ ਵੀ ਆ ਸ਼ਰਟ ਪ੍ਰੈਸ ਕਰੀ ਐ, ਕਿਵੇਂ ਕਰੇ। ਡਿੰਪਲ, ਡਿੰਪਲ!
ਕੀ ਹੋ ਗਿਆ?
ਨਾ ਮੇਰੀ ਗੱਲ ਸੁਣ ਲੈ, ਆ ਸ਼ਰਟ ਪ੍ਰੈਸ ਕਰੀ ਐ, ਐ ਸ਼ਰਟ ਪ੍ਰੈਸ ਕਰਦੇ ਹੁੰਦੇ ਨੇ? ਤੈਨੂੰ ਤੇਰੇ ਮਾਪਿਆਂ ਨੇ ਕੁਛ ਸਿਖਾਇਆ ਕਿ ਨਹੀਂ ਸਿਖਾਇਆ?
ਮੇਰੇ ਮਾਪਿਓ ਤੇ ਨਾ ਜਾਓ, ਸਮਝ ਆ ਗਈ? ਸ਼ਰਟ ਮੈਂ ਬਹੁਤ ਚੰਗੀ ਭਲੀ ਪ੍ਰੈਸ ਕੀਤੀ ਹੋਈ ਹੈ, ਤੁਹਾਨੂੰ ਪਸੰਦ ਨਹੀਂ ਆ ਰਹੀ।
ਨਾ ਨਾ ਮੇਰੀ ਗੱਲ ਸੁਣ, ਹੁਣ ਤੂੰ ਐ ਬੋਲੇਂਗੀ ਹੈ? ਤੇਰੇ ਕੋਲ ਜ਼ਿਆਦਾ ਨਹੀਂ ਜ਼ਬਾਨ ਲੱਗੀ ਹੈ?
ਔਰ ਤੁਹਾਡੀ ਜ਼ੁਬਾਨ ਉਹ ਕਿੱਧਰ ਜਾਏਗੀ? ਹਰ ਵਕਤ ਤੁਸੀਂ ਮੈਨੂੰ ਪੁੱਠਾ ਸਿੱਧਾ ਬੋਲਦੇ ਰਹਿੰਦੇ ਹੋ। ਉਹ
ਮੇਰੀ ਗੱਲ ਸੁਣ ਲੈ, ਇਦੋਂ ਪਹਿਲਾਂ ਨਾ ਤੂੰ ਮੈਥੋਂ ਛੱਤਰ ਨਾ ਖਾ ਲਈ। ਮੈਂ ਸਿਰਫ ਤਾਂ ਚੁੱਪਾਂ ਵੀ ਜਿਹੜੀ ਆ ਨਵੀਂ ਆਈ ਹੈ ਨਾ ਜਸ਼ਨ, ਇਹਦੇ ਮੂਹਰੇ ਨਾ ਤੇਰੀ ਬੇਇੱਜ਼ਤੀ ਹੋਵੇ, ਨਹੀਂ ਮਾਰ ਮਾਰ ਛੱਤਰ ਨਾ ਵਿਹੜੇ 'ਚ ਲੈ ਕੇ ਜਾਊਂਗਾ।
ਮੇਰੀ ਗੱਲ ਸੁਣ ਲਓ, ਆਪਦੀ ਇਹ ਸ਼ਰਟ ਨਾ ਬਾਹਰ ਜਾ ਕੇ ਪ੍ਰੈਸ ਕਰਾ ਲਿਓ, ਜਿਹੜੀ ਬਾਹਰ ਰੱਖੀ ਹੋਈ ਹੈ ਉਸ ਤੋਂ। ਮੈਂ ਤੁਹਾਡੀ ਕੋਈ ਨੌਕਰ ਨਹੀਂ ਆ।
ਕੀ ਗੱਲ ਹੋ ਗਈ ਵੀਰੇ, ਇੰਨੀ ਉੱਚੀ ਉੱਚੀ ਬੋਲੀ ਜਾਂਦੇ ਹੋ?
ਉਹ ਕੁਛ ਨਹੀਂ ਜਸ਼ਨ, ਆਹ ਦੇਖ ਲੈ ਯਾਰ, ਆਹ ਪ੍ਰੈਸ ਕਰੀ ਸੀ ਇਹਨੇ ਸ਼ਰਟ, ਇਹ 'ਚ ਦੁਬਾਰੇ ਵਲ ਪੈ ਗਏ। ਮੈਂ ਇਹਨੂੰ ਆਖਿਆ ਲੈ ਦੁਬਾਰੇ ਪ੍ਰੈਸ ਕਰ ਦੇ, ਇਹ ਅੱਗੋਂ ਕਹਿੰਦੀ ਕਹਿੰਦੀ ਉਹ ਤੋਂ ਕਰਾ ਲਓ ਜਿਹਤੋਂ ਬਾਹਰ ਕਰਾਉਂਦੇ ਹੋ। ਮੈਂ ਕਿਹਾ ਬੌਲੀਏ, ਤੇਰੇ ਵਰਗੀ ਬਾਹਰ ਰੱਖੀ ਹੋਈ ਹੈ ਇੱਕ ਪ੍ਰੈਸ ਕਰਾਉਣ ਵਾਸਤੇ। ਮੈਂ ਤਾਂ ਚੌੜ ਕਰਦਾ ਸੀ, ਇਹ ਉਸ ਗੱਲ ਨੂੰ ਸੀਰੀਅਸ ਲੈ ਗਈ।
ਅੱਛਾ, ਤਾਂ ਇਹ ਗੱਲ ਆ। ਲੋ ਫਿਰ ਕਿੱਡੀ ਗੱਲ ਆ ਦੀਦੀ, ਤੁਸੀਂ ਦੁਬਾਰੇ ਪ੍ਰੈਸ ਕਰ ਦਿਓ।
ਕਰ ਦਿੰਨੀ ਆ।
ਆ ਜਾਓ।
ਚਲ ਆ ਜਾ। ਲੈ ਮੈਂ ਵੀ ਕਮਲੀ ਆ, ਤੇਰੇ ਮਗਰ ਮਗਰ ਆਈ ਜਾਨੀ ਆ। ਪ੍ਰੈਸ ਵਾਲਾ ਟੇਬਲ ਤਾਂ ਅੰਦਰ ਹੈ, ਮੈਂ ਪ੍ਰੈਸ ਤਾਂ ਕਰ ਆਵਾਂ।
ਵਿਚਾਰੀ ਕਿੰਨੀ ਭੋਲੀ ਹੈ, ਵੀਰ ਜੀ ਨੇ ਸਾਰੀ ਗੱਲ ਆਪਦੇ ਮੂੰਹੋਂ ਦੱਸਤੀ, ਪਰ ਇਹ ਬਿਲਕੁਲ ਨਹੀਂ ਸਮਝਦੀ ਹੈਗੀ। ਪਰ ਕੋਈ ਗੱਲ ਨਹੀਂ ਦੀਦੀ, ਮੈਂ ਵੀਰ ਜੀ ਨੂੰ ਨਾ ਸਹੀ ਰਾਹ ਤੇ ਲੈ ਕੇ ਆਉਂਗੀ, ਇਹ ਵਾਅਦਾ ਮੇਰਾ ਤੁਹਾਡੇ ਨਾਲ। ਮੰਮੀ ਜੀ ਨੂੰ ਵੀ ਪੁੱਛਾਂ, ਉਹਨਾਂ ਨੇ ਸਾਨੂੰ ਕਿਉਂ ਬੁਲਾਇਆ ਉੱਥੇ, ਨਾਲੇ ਜੱਸ ਨੂੰ ਕਿਉਂ ਫੋਨ ਕੀਤਾ। ਮੰਮੀ ਨੂੰ ਪੁੱਛਾਂ ਵੀ ਕਾਹਦੇ ਲਈ ਜੱਸ ਨੂੰ ਫੋਨ ਕੀਤਾ ਹੈਂ। ਭਾਬੀ ਦਾ ਫੋਨ ਆਇਆ ਪਿਆ, ਚੱਲ ਪਹਿਲਾਂ ਭਾਬੀ ਨੂੰ ਹੀ ਲਾਉਣੀ ਆ।
ਜਸ਼ਨ ਦੀਦੀ ਦਾ ਫੋਨ। ਹੈਲੋ।
ਹੋਰ ਮਨਪ੍ਰੀਤ ਭਾਬੀ, ਠੀਕ ਹੋ? ਅੱਜ ਕਿੱਧਰੋਂ ਭਰਜਾਈ ਨੂੰ ਨੰਦ ਦੀ ਯਾਦ ਆ ਗਈ?
ਉਹ ਨਾ ਨਾ ਦੀਦੀ, ਮੈਂ ਤਾਂ ਤੁਹਾਨੂੰ ਰੋਜ਼ ਹੀ ਯਾਦ ਕਰਦੀ ਆ, ਤੁਸੀਂ ਕਦੇ ਫੋਨ ਚੱਕ ਲੈਂਦੇ ਹੋ, ਕਦੇ ਚੱਕਦੇ ਨਹੀਂ। ਨਾਲੇ ਮੈਂ ਤਾਂ ਤੁਹਾਡੇ ਵੀਰ ਜੀ ਨੂੰ ਰੋਜ਼ ਰਾਤ ਨੂੰ ਪੁੱਛਦੀ ਆ ਵੀ ਹਾਂ ਭੈਣ ਦਾ ਕੀ ਹਾਲ ਚਾਲ ਆ, ਮੈਂ ਤਾਂ ਉਹਨਾਂ ਕੋਲੇ ਵੀ ਟਾਈਮ ਨਹੀਂ ਹੁੰਦਾ, ਜਦੋਂ ਵਿਹਲੇ ਹੋ ਜਾਂਦੇ ਆ ਉਦੋਂ ਗੱਲ ਕਰ ਲਈਦੀ ਆ ਤੁਹਾਡੀ।
ਉਹ ਤਾਂ ਦੱਸਦਾ ਹੁੰਦਾ ਤਾਰੀ ਵੀਰਾ ਮੈਨੂੰ ਕਿ ਤੇਰੀ ਭਰਜਾਈ ਤੈਨੂੰ ਬਹੁਤ ਯਾਦ ਕਰਦੀ ਆ। ਤੇ ਹਾਂਜੀ, ਮੇਰੀ ਹੋਈ ਸੀ ਤਾਇਆ ਜੀ ਨਾਲ ਗੱਲ ਵੀ ਉਹਨਾਂ ਨੂੰ ਇੰਨਾ ਘਾਟਾ ਪੈ ਗਿਆ।
ਤੇ ਹੋਰ ਦੀਦੀ, ਡੈਡੀ ਦਾ ਤਾਂ ਤੁਸੀਂ ਪੁੱਛੋ ਹੀ ਨਾ, ਪਤਾ ਉਹਨਾਂ ਦਾ ਕਿੰਨਾ ਬੁਰਾ ਹਾਲ ਹੋ ਗਿਆ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਐਡਾ ਵੱਡਾ ਨੁਕਸਾਨ ਹੋ ਗਿਆ।
ਉਹ ਤਾਂ ਲੱਗਣਾ ਹੀ ਸੀ ਭਾਬੀ, ਨਾਲੇ ਪੈਸੇ ਕਿਹੜਾ ਊਈਂ ਬਣਦੇ ਆ। ਪਰ ਤੁਸੀਂ ਬਹੁਤ ਸਿਆਣਪ ਵਰਤੀ ਜਿਹੜੀਆਂ ਆਪਦੀਆਂ ਟੂਮਾਂ ਕੱਢ ਕੇ ਦੇਤੀਆਂ।
ਲੈ ਦੀਦੀ, ਗਹਿਣੇ ਤਾਂ ਮੈਂ ਤਾਂ ਕੱਢ ਕੇ ਫੜਾਤੇ ਸੀ ਵੀ ਇਹ ਘਰ ਦੀ ਇੱਜ਼ਤ ਹੁਣ ਸਾਡੇ ਹੱਥ ਹੈ ਤੇ ਇੱਜ਼ਤ ਨੂੰ ਬਚਾਉਣਾ ਵੀ ਤਾਂ ਸਾਡਾ ਹੀ ਫਰਜ਼ ਹੈ ਨਾ। ਨਾਲੇ ਸਾਡੇ ਪਿਓ ਨੂੰ ਸਾਡੇ ਹੁੰਦਿਆਂ ਕੋਈ ਐਰ ਗੈਰ ਆ ਕੇ ਬਿਨ ਫਾਲਤੂ ਬੋਲੇ, ਇਹ ਅਸੀਂ ਬਰਦਾਸ਼ਤ ਕਰ ਲਾਂਗੇ? ਕਦੇ ਵੀ ਨਹੀਂ।
ਇਹ ਤਾਂ ਹੈ ਭਾਬੀ, ਇਸ ਗੱਲ ਤੇ ਤਾਂ ਮੈਨੂੰ ਮਾਣ ਹੈ ਕਿ ਮੇਰੇ ਭਰਾ ਤੇ ਭਰਜਾਈ ਮੇਰੇ ਪੇਕਿਆਂ ਦੀ ਇੱਜ਼ਤ ਨੂੰ ਕਦੇ ਨਹੀਂ ਦਾਗ ਲੱਗਣ ਦਿੰਦੇ। ਤੇ ਭਾਬੀ, ਮੈਂ ਕਹਿੰਦੀ ਸੀ, ਤੁਹਾਨੂੰ ਕੁਛ ਪਤਾ ਕਿ ਮੰਮੀ ਨੇ ਜੱਸ ਨੂੰ ਫੋਨ ਕਿਉਂ ਕੀਤਾ ਸੀ? ਕੋਈ ਜ਼ਮੀਨ ਜਮੂਨ ਦੀ ਗੱਲ ਕਰਨੀ ਸੀ।
ਅੱਛਾ, ਚਾਚੀ ਜੀ ਨੇ ਵੀਰ ਜੀ ਨੂੰ ਫੋਨ ਕੀਤਾ? ਨਾ, ਇਹਦੇ ਬਾਰੇ ਤਾਂ ਮੈਨੂੰ ਕੁਝ ਵੀ ਨਹੀਂ ਪਤਾ।
ਅੱਛਾ ਭਾਬੀ, ਮੈਨੂੰ ਤਾਂ ਇਹ ਸੀ ਕਿ ਤੁਹਾਨੂੰ ਪਤਾ ਹੋਣਾ। ਚਲੋ ਕੋਈ ਨਹੀਂ, ਛੱਡੋ। ਹੋਰ ਦੱਸੋ, ਸਾਰੇ ਠੀਕ ਠਾਕ ਨੇ?
ਹਾਂਜੀ ਹਾਂਜੀ ਦੀਦੀ, ਸਾਰੇ ਠੀਕ ਨੇ। ਤੁਸੀਂ ਸੁਣਾਓ ਵੀ ਕਦੋਂ ਗੇੜਾ ਮਾਰਨਾ ਹੈ ਸਾਨੂੰ ਮਿਲਣ ਲਈ?
ਸਾਨੂੰ ਮੰਮੀ ਨੇ ਸੱਦਿਆ ਚਾਰ ਪੰਜ ਦਿਨਾਂ ਤੱਕ, ਫੇਰ ਦੇਖਾਂਗੇ।
ਚਲੋ ਠੀਕ ਆ ਦੀਦੀ, ਆ ਜਿਓ। ਚਲੋ ਹੁਣ ਮੈਂ ਫੋਨ ਰੱਖਦੀ ਆ, ਮੈਂ ਨਾ ਥੋੜਾ ਜਿਹਾ ਕੰਮ ਕਰੀ ਜਾਂਦੀ ਸੀ, ਫਿਰ ਸ਼ਾਮ ਨੂੰ ਫ੍ਰੀ ਹੋ ਕੇ ਕਰਦੇ ਆਂ ਗੱਲ। ਠੀਕ ਆ।
ਓਹੋ, ਇੰਨੀਆਂ ਗੱਲਾਂ ਕਰ ਲਈਆਂ ਤੇ ਨਾਨੀ ਨੂੰ ਤਾਂ ਪੁੱਛਣਾ ਹੀ ਭੁੱਲ ਗਈ ਵੀ ਠੀਕ ਨੇ। ਚਲ ਕੋਈ ਨਹੀਂ, ਤਾਈ ਜੀ ਨੂੰ ਪੁੱਛ ਲੂੰਗੀ ਫੋਨ ਕਰਕੇ।
ਲੈ ਦੇਖ ਲੈ, ਚਾਚੀ ਮਿੱਚ ਕਮੀਣੀ ਜੀ ਕਿੱਡੀ ਤੇਜ਼ ਨਿਕਲੀ, ਮਿੰਟ 'ਚ ਹੀ ਆਪਦੇ ਜਵਾਈ ਨੂੰ ਫੋਨ ਕਰ ਵੀ ਦਿੱਤਾ ਵੀ ਮੈਂ ਜ਼ਮੀਨ ਬਾਰੇ ਕੋਈ ਗੱਲ ਕਰਨੀ ਹੈ। ਮੈਨੂੰ ਤਾਂ ਅੱਗੇ ਹੀ ਇਹੀ ਝੋਰਾ ਵੱਡ ਵੱਡ ਖਾਈ ਜਾਂਦਾ ਹੈ ਵੀ ਡੈਡੀ ਪਤਾ ਨਹੀਂ ਕੀ ਤੇ ਕਦੋਂ ਕਰਨਗੇ, ਬਸ ਐਂ ਕਹਿ ਕੇ ਸਾਰ ਦਿੰਦੇ ਆ, ਤੂੰ ਦੇਖੀ ਚੱਲ ਮੈਂ ਕੀ ਕਰਦਾ। ਵੀ ਕਰਨਾ ਕੀ ਹੈ ਖੇਤ ਤੇ ਸਵਾ। ਉਦੋਂ ਨੂੰ ਇਹ ਨਹੀਂ ਪਤਾ ਵੀ ਚਾਚੀ ਸਾਰੀ ਜ਼ਮੀਨ ਆਪਦੇ ਧੀ ਜਵਾਈ ਦੇ ਨਾਮ ਕਰਵਾ ਦੇ ਤੇ ਸਾਡੇ ਮੂੰਹ ਧੋਤੇ ਦੇ ਧੋਤੇ ਰਹਿ ਜਾਣ।